ਅਸੀਂ ਇਹ ਸ਼ਬਦ ਆਮ ਤੌਰ ਤੇ ਸਾਰੇ ਵਰਤਦੇ ਹਾਂ। ਘਰ ਬਣਾਈਏ ਤੇ ਅਸੀਂ ਕਹਿੰਦੇ ਹਾਂ ਸਤਿਗੁਰਾਂ ਦਾ ਸ਼ੁਕਰਾਨਾ ਕਰਨਾ ਹੈ। ਸਾਡਾ ਕੋਈ ਕਾਰਜ ਸੰਪੰਨ ਹੋ ਜਾਏ, ਅਸੀਂ ਫਿਰ ਲਫ਼ਜ਼ ਵਰਤਨੇ ਆ ਸਤਿਗੁਰੂ ਦਾ ਸ਼ੁਕਰਾਨਾ ਕਰਨਾ ਹੈ। ਸਾਡਾ ਬੱਚਾ ਜਾਂ ਪਰਿਵਾਰ ਦਾ ਕੋਈ ਜੀ ਉੱਚੇ ਰੁਤਬੇ ਤੇ ਸੰਘਰਸ਼ ਕਰਕੇ ਪਹੁੰਚ ਜਾਏ ਤੇ ਅਸੀਂ ਫਿਰ ਵੀ ਸ਼ਬਦ ਵਰਤਨੇ ਹਾਂ ਕਿ ਅਸੀਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ ਹੈ। ਪਹਿਲਾਂ ਤਾਂ ਇਸ ਸ਼ਬਦ ਦੇ ਸੰਬੰਧੀ ਮੈਂ ਕੁਝ ਬੇਨਤੀਆਂ ਕਰਨੀਆਂ ਨੇ। ਮੈਂ ਭੁੱਲਾਂ ਨਾ, ਪਰ ਬੁੱਧੀ ਸੀਮਤ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਮੇਰਾ ਖਿਆਲ ਸ਼ੁਕਰਾਨਾ ਲਫ਼ਜ਼ ਦੀ ਵਰਤੋਂ ਨਹੀਂ ਹੋਈ। ਸ਼ੁਕਰਾਨਾ ਲਫ਼ਜ਼ ਦੀ ਵਰਤੋਂ ਉੱਥੇ ਵੀ ਸ਼ੁਕਰਾਨਾ ਤੇ ਸ਼ੁਕਰਾਨਾ, ਇਹ ਦੋ ਲਫ਼ਜ਼ਾਂ ਦੀ ਵਰਤੋਂ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਆਪਣੀ ਰਚਨਾ 'ਚ ਕੀਤੀ ਹੈ। ਅਸਲ 'ਚ ਅਰਬੀ ਦਾ ਲਫ਼ਜ਼ ਹੈ ਸ਼ੁਕਰ, ਪਰਸ਼ੀਅਨ ਵਿੱਚ ਇਹ ਤੋਂ ਸ਼ਬਦ ਬਣ ਗਿਆ ਸ਼ੁਕਰਾਨਾ। ਅਰਬੀ ਦਾ ਲਫ਼ਜ਼ ਕਿੰਨਾ ਪ੍ਰਚਲਿਤ ਹੋ ਚੁੱਕਾ ਸਾਡੇ ਅੰਦਰ, ਕਿਉਂਕਿ ਅਰਬੀ ਤੋਂ ਲਫ਼ਜ਼ ਇਹ ਪਰਸ਼ੀਅਨ ਵਿੱਚ ਆਉਂਦਾ, ਫਾਰਸੀ ਵਿੱਚ ਆਉਂਦਾ। ਅਰਬੀ ਵਿੱਚ ਸ਼ੁਕਰ ਹੈ, ਫਾਰਸੀ ਵਿੱਚ ਸ਼ੁਕਰਾਨਾ ਹੈ। ਤੇ ਮੇਰਾ ਖਿਆਲ ਅਸੀਂ ਇੰਨਾ ਆਪਣੇ ਪਰਿਵਾਰਾਂ ਵਿੱਚ ਇਸ ਲਫ਼ਜ਼ ਨੂੰ ਵਰਤਨੇ ਆ ਕਿ ਸੱਚੀ ਮੁੱਚੀ ਇਹ ਲਫ਼ਜ਼ ਸ਼ੁਕਰਾਨਾ ਅੱਜ ਪੰਜਾਬੀ ਦਾ ਹੀ ਰੂਪ ਬਣ ਚੁੱਕਾ ਹੈ। ਆਪਾਂ ਗੁਰਬਾਣੀ ਚੋਂ ਲਵਾਂਗੇ। ਹੁਣ ਜੇ ਸੌਖਾ ਕੋਈ ਪੁੱਛੇ ਵੀ ਸ਼ੁਕਰਾਨਾ ਦਾ ਅਰਥ ਕੀ ਹੈ, ਤੇ ਸਾਨੂੰ ਇਹਦੇ ਸਮਾਨ ਅਰਥ ਲਫ਼ਜ਼ ਲੱਭਣਾ ਪਏਗਾ। ਸਾਡੀ ਆਮ ਬੋਲੀ ਵਿੱਚ ਇੱਕ ਸ਼ਬਦ ਵਰਤਨੇ ਆ ਧੰਨਵਾਦ, ਇਹ ਸ਼ੁਕਰਾਨੇ ਦੇ ਅਰਥ ਸਮਾਨ ਅਰਥ ਰੱਖਦਾ ਹੈ। ਆਪ ਜੀ ਅੰਗਰੇਜ਼ੀ ਵਿੱਚ ਇੱਕ ਲਫ਼ਜ਼ ਵਰਤਦੇ ਹੋ thanks ਜਾਂ thank you, ਇਹ ਵੀ ਅਰਥ ਇਹੀ ਰੱਖਦਾ ਹੈ। ਉਹ ਸੰਸਕ੍ਰਿਤ ਵਿੱਚ ਇੱਕ ਸ਼ਬਦ ਵਰਤਿਆ ਕਰਤੱਗਿਆ, ਇਹਦਾ ਅਰਥ ਹੈ ਕਿਸੇ ਦੇ ਦਿੱਤੀ ਹੋਈ ਦਾਤ ਦਾ ਅਹਿਸਾਨਮੰਦ ਰਹਿਣਾ। ਮੈਂ ਆਪ ਇਸ ਕਰਕੇ ਆਰੰਭ ਚ ਕਰਨ ਲੱਗਾ ਕਿ ਸ਼ੁਕਰਾਨੇ ਦਾ ਸੰਬੰਧ ਕੇਵਲ ਖੁਸ਼ੀ ਨਾਲ ਨਹੀਂ, ਇਹ ਯਾਦ ਰੱਖ ਕੇ ਤੁਰਿਓ। ਭਾਈ ਗਿਆਨੀ ਜੀ ਬਹੁਤ ਵਿਦਵਾਨ ਨੇ ਭਮੱਦੀ ਸਾਹਿਬ। ਸ਼ੁਕਰਾਨਾ ਸਿੱਖੀ ਦੇ ਵਿੱਚ ਕਰਤਾ ਪੁਰਖ ਜੋ ਕੁਝ ਵੀ ਕਰੇ, ਹਰ ਹਾਲਤ ਵਿੱਚ ਉਹਦੇ ਧੰਨਵਾਦ ਵਿੱਚ ਹੀ ਜੁੜੇ ਰਹਿਣਾ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਦੀ ਰਚਨਾ ਵਿੱਚ ਮੈਂ ਉਹਦੇ ਵਿੱਚੋਂ ਦੋ ਕੁ ਬੇਨਤੀਆਂ ਕਰਾਂਗਾ ਜਿੱਥੇ ਸ਼ਬਦ ਸ਼ੁਕਰਾਨਾ ਵਰਤਿਆ ਹੈ। ਇੱਕ ਤਾਂ ਸ਼ਬਦ ਹੈ ਕਿ ਕਾਰਨ ਕਰਤਾ ਜੋ ਕਰੇ ਸਿਰ ਧਰ ਮਨ ਕਰੈ ਸ਼ੁਕਰਾਨਾ।
ਉੱਥੇ ਲਫ਼ਜ਼ ਸ਼ੁਕਰਾਨਾ, ਕਿਉਂਕਿ ਆਪ ਸਾਰੇ ਸੂਝਵਾਨ ਬੈਠੇ ਹੋ। ਸਾਡੇ ਈਵਨ ਕਿ ਅੰਗਰੇਜ਼ ਦੇ ਆਉਣ ਤੱਕ ਵੀ ਜਿਹੜੇ ਅਸੀਂ ਅੱਖਰਾਂ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰਨੇ ਆ, ਉਦੋਂ ਨਹੀਂ ਸੀ ਹੁੰਦਾ। ਮੈਂ ਸ਼ਬਦ ਵਰਤਿਆ ਸ਼ੁਕਰਾਨਾ, ਪਰ ਭਾਈ ਸਾਹਿਬ ਨੇ ਸੱਸੇ ਬਹਿਰ ਬਿੰਦੀ ਨਹੀਂ ਲਾਈ, ਕਿਉਂਕਿ ਉਦੋਂ ਇਹ ਬੋਲੇ ਹੀ ਇਸ ਤਰ੍ਹਾਂ ਜਾਂਦਾ ਸੀ ਸ਼ੁਕਰਾਨਾ। ਪਰ ਆਪਾਂ ਅੱਜ ਦੇ ਉਚਾਰਨ ਕਹਿੰਦੇ ਆ ਕਿ ਭਾਈ ਸਾਹਿਬ ਕਹਿੰਦੇ ਨੇ ਕਾਰਨ ਕਰਤਾ ਜੋ ਕਰੇ, ਜੋ ਕੁਝ ਕਰਤਾ ਪੁਰਖ ਵਾਹਿਗੁਰੂ ਕਾਰਨ ਕਰੇ ਬਣਾਏ। ਤੇ ਸਿੱਖ ਕੀ ਕਰੇ? ਸਿਰ ਧਰ ਮਨ ਕਰੇ ਸ਼ੁਕਰਾਨਾ। ਉਸ ਹਰ ਘਟਨਾ ਨੂੰ ਆਪਣੇ ਖਿੜੇ ਮੱਥੇ ਸਵੀਕਾਰ ਕਰਕੇ ਪਰਮਾਤਮਾ ਦਾ ਧੰਨਵਾਦ ਹੀ ਕਰੇ, ਉਹਦਾ ਸ਼ੁਕਰ ਹੀ ਕਰੇ। ਇੱਕ ਤਾਂ ਭਾਈ ਸਾਹਿਬ ਨੇ ਇਹ ਸ਼ਬਦ ਵਰਤਿਆ, ਤੇ ਇੱਕ ਉਹਨਾਂ ਦੀ ਤੁਕ ਹੈ ਦੂਸਰੀ ਜੀ, ਉਹ ਹੈ ਸ਼ੁਕਰਾਨਾ ਹੈ ਸੱਚ ਘਰ, ਕੂੜ ਕੁਫਰ ਕਰ ਨਾ ਸਾਬੂਰੀ। ਆਪਾਂ ਇੱਥੋਂ ਗੱਲ ਸ਼ੁਰੂ ਕਰਨ ਲੱਗਿਆ ਸ਼ੁਕਰਾਨੇ ਤੋਂ। ਭਾਈ ਸਾਹਿਬ ਲਿਖਦੇ ਆ ਗੁਰਦਾਸ ਸਾਹਿਬ, ਸ਼ੁਕਰਾਨਾ ਹੈ ਸੱਚ ਘਰ। ਕਹਿੰਦੇ ਸੱਚ ਘਰ ਦਾ ਅਰਥ ਜਿਸ ਹਿਰਦੇ ਵਿੱਚ ਸੱਤ ਤੇ ਸੰਤੋਖ ਹੈ, ਉਹ ਬੰਦਾ ਸ਼ੁਕਰ ਹੀ ਕਰੇਗਾ। ਤੇ ਅੱਧੀ ਤੁਕ ਵਿੱਚ ਅੱਗੇ ਲਿਖਦੇ ਆ ਕੂੜ ਕੁਫਰ ਕਰ ਨਾ ਸਾਬੂਰੀ। ਇਸ ਤੁਕ ਨੂੰ ਫਿਰ ਸੁਣਿਓ। ਮੈਂ ਕੱਲ੍ਹ ਹੀ ਜਦੋਂ ਪੜ੍ਹਾ ਮੇਰੇ ਮਨ 'ਚ ਆਇਆ ਵੀ ਸ਼ੁਕਰਾਨਾ ਲਫ਼ਜ਼ ਗੁਰਮਤਿ ਵਿੱਚ ਕਿੱਥੇ ਕਿੱਥੇ ਵਰਤਿਆ। ਭਾਈ ਸਾਹਿਬ ਕਹਿੰਦੇ ਸ਼ੁਕਰਾਨਾ ਹੈ ਸੱਚ ਘਰ, ਅੱਧੀ ਤੁਕ। ਜਿਸ ਘਰ ਦਾ ਤੇ ਹਿਰਦਾ, ਜਿਸ ਮਨੁੱਖ ਦੇ ਹਿਰਦੇ ਵਿੱਚ ਸੱਚ ਤੇ ਸੰਤੋਖ ਹੈ, ਇਉਂ ਕਹਿ ਲੋ ਸੱਤ ਤੇ ਸੰਤੋਖ ਹੈ, ਉਸ ਘਰ ਦੇ ਵਿੱਚ ਜਦੋਂ ਵੀ ਪਰਮਾਤਮਾ ਪ੍ਰਤੀ ਖਿਆਲ ਉੱਠੇਗਾ ਸ਼ੁਕਰਾਨੇ ਦਾ ਹੀ ਨਿਕਲੇਗਾ। ਅਗਲਾ ਹੈ ਕੂੜ ਕੁਫਰ, ਇਹ ਦੋਨੋਂ ਸ਼ਬਦ, ਕੂੜ ਦਾ ਅਰਥ ਵੀ ਝੂਠ ਤੇ ਕੁਫਰ ਦਾ ਅਰਥ ਵੀ ਝੂਠ। ਕੂੜ ਕੁਫਰ ਕਰ ਨਾ ਸਾਬੂਰੀ, ਇੱਕ ਲਫ਼ਜ਼ ਹੈ ਸਾਬੂਰੀ, ਸਾਬੂਰੀ ਦਾ ਅਰਥ ਹੈ ਸੰਤੋਖ, ਨਾ ਸਾਬੂਰੀ ਦਾ ਅਰਥ ਹੈ ਨਹੀਂ ਸੰਤੋਖ। ਭਾਈ ਸਾਹਿਬ ਨੇ ਕਮਾਲ ਕਰ ਦਿੱਤੀ, ਕਹਿਣ ਲੱਗੇ ਸ਼ੁਕਰਾਨਾ ਸੱਚ ਤੇ ਸੰਤੋਖ ਵਾਲੇ ਹਿਰਦੇ 'ਚ ਹੁੰਦਾ ਹੈ, ਜਿੱਥੇ ਕੂੜ ਤੇ ਕੁਫਰ ਹੈ ਉਹ ਕਦੀ ਸ਼ੁਕਰਾਨਾ ਨਹੀਂ ਕਰਦੇ, ਉਹ ਉਲਾਂਭੇ ਹੀ ਦਿੰਦੇ ਰਹਿੰਦੇ। ਬੜੀ ਸਿੱਧੀ ਜਿਹੀ ਬੇਨਤੀ ਜੀ, ਸ਼ੁਕਰਾਨੇ ਵਾਲਾ ਹਿਰਦਾ ਸੰਤੋਖੀ ਹੁੰਦਾ ਹੈ, ਤ੍ਰਿਸ਼ਨਾਲੂ ਹਿਰਦਾ ਕਦੀ ਸ਼ੁਕਰਾਨਾ ਨਹੀਂ ਕਰ ਸਕਦਾ। ਇਹ ਦੋ ਸ਼ਬਦ ਫਿਰ ਆਪਾਂ ਸਟੈਪ ਬਾਈ ਸਟੈਪ ਚੱਲਾਂਗੇ ਜੀ, ਪੜਾਅ ਦਰ ਪੜਾਅ ਗੁਰਬਾਣੀ ਵਿੱਚੋਂ। ਜਿਹੜਾ ਬੰਦਾ ਤ੍ਰਿਸ਼ਨਾਲੂ ਹੈ ਉਹਦੇ ਅੰਦਰ ਸ਼ੁਕਰਾਨੇ ਦਾ ਭਾਵ ਉੱਭਰਦਾ ਹੀ ਨਹੀਂ, ਕਿਉਂਕਿ ਤ੍ਰਿਸ਼ਨਾਲੂ ਬੰਦਾ ਜੋ ਕੁਝ ਜੇਬ 'ਚ ਹੈ ਉਹਦੇ ਵੱਲ ਨਜ਼ਰ ਨਹੀਂ ਰੱਖਦਾ, ਜੋ ਨਹੀਂ ਮਿਲਿਆ ਉਹਦੇ ਸੰਬੰਧੀ ਕਲਪੀ ਜਾਂਦਾ। ਤੇ ਜਿਹੜਾ ਬੰਦਾ ਸੰਤੋਖ ਵਿੱਚ ਰਹਿੰਦਾ ਹੈ, ਜੋ ਕੁਝ ਮਿਲ ਗਿਆ ਉਹਦੇ ਵੱਲ ਧਿਆਨ ਟਿਕਾ ਕੇ ਤੇ ਇਹ ਕਹਿੰਦਾ ਮੈਂ ਇਹਦੇ ਜੋ ਤੁਸੀਂ ਮੇਰੀ ਝੋਲੀ ਵਿੱਚ ਪਾ ਦਿੱਤਾ ਹੈ। ਇਸ ਬੇਨਤੀ ਨੂੰ ਫਿਰ ਮੈਂ ਦੁਹਰਾਵਾਂਗਾ ਕਿ ਦੋ ਸ਼ਬਦ ਹੋਰ ਨੇ ਜੀ। ਇੱਕ ਸ਼ਬਦ ਸਾਡੇ ਸਮਾਜ ਵਿੱਚ ਅਸੀਂ ਵਰਤਨੇ ਆ ਸ਼ਿਕਵਾ, ਤੇ ਇੱਕ ਸ਼ਬਦ ਹੈ ਸ਼ੁਕਰਾਨਾ। ਸ਼ੁਕਰ ਤੇ ਸ਼ਿਕਵਾ। ਤੁਸੀਂ ਯਾਦ ਰੱਖਿਓ, ਅਸੀਂ ਪਰਿਵਾਰ 'ਚ ਬੈਠੇ, ਮੇਰਾ ਆਪਣਾ ਪਰਿਵਾਰ ਹੈ। ਫੈਮਿਲੀ ਤੋਂ ਸ਼ੁਰੂ ਕਰਕੇ ਪਰਿਵਾਰ ਸਭ ਤੋਂ ਛੋਟੀ ਇਕਾਈ ਸਾਡੇ ਸਮਾਜ ਦੀ। ਪਰਿਵਾਰ ਤੋਂ ਸ਼ੁਰੂ ਕਰਕੇ ਪੂਰੇ ਦੇ ਪੂਰੇ ਸੰਸਾਰ ਵਿੱਚ ਜਿੰਨੇ ਲੋਕ ਵਸਦੇ ਆ, ਜਿਹੜੇ ਬੰਦੇ ਨਾਸ਼ੁਕਰੇ ਨੇ ਉਹ ਪਰਿਵਾਰ ਤੋਂ ਉਲਾਂਭੇ ਦੇਣੇ ਸ਼ੁਰੂ ਕਰਦੇ ਆ ਤੇ ਪੂਰੇ ਸੰਸਾਰ ਵਿੱਚ ਵਿਚਰਦੇ ਆ। ਜਿੱਥੇ ਵੀ ਜਾਣ ਕੇ ਉਹ ਕਦੀ ਵੀ ਸ਼ੁਕਰਾਨਾ ਨਹੀਂ ਕਰਨਗੇ ਪਿਆਰਿਓ, ਉਹ ਸ਼ਿਕਵੇ ਹੀ ਕਰਦੇ ਰਹਿਣਗੇ। ਇਹ ਦੋਨਾਂ ਬਚਨਾਂ ਨੂੰ ਮਹਾਰਾਜ ਨੇ ਬਾਣੀ 'ਚ ਕਿਹਾ ਹੈ ਜੀ ਕਿ ਇੱਕ ਸ਼ਿਕਵਾ ਤੇ ਦੂਜਾ ਸ਼ੁਕਰਾਨਾ। ਸ਼ਿਕਵਾ ਕਰਨ ਵਾਲਾ ਬੰਦਾ ਤ੍ਰਿਸ਼ਨਾਲੂ ਹੁੰਦਾ ਹੈ, ਸ਼ਿਕਵਾ ਕਰਨ ਵਾਲਾ ਬੰਦਾ ਈਰਖਾਲੂ ਹੁੰਦਾ ਹੈ ਤੇ ਸ਼ਿਕਵਾ ਕਰਨ ਵਾਲਾ ਬੰਦਾ ਬੇਸਬਰਾ ਹੁੰਦਾ ਹੈ। ਪਰ ਪਿਆਰਿਓ, ਜਿਹੜਾ ਸ਼ੁਕਰਾਨਾ ਕਰਦਾ ਹੈ ਉਹ ਤ੍ਰਿਸ਼ਨਾਲੂ ਨਹੀਂ, ਉਹ ਈਰਖਾਲੂ ਨਹੀਂ, ਕਿਉਂਕਿ ਤ੍ਰਿਸ਼ਨਾ ਤੇ ਈਰਖਾ ਕਦੀ ਸ਼ੁਕਰ ਨਹੀਂ ਕਰਨ ਦਿੰਦੀ, ਕਦੀ ਵੀ ਨਹੀਂ ਕਰਨ ਦਿੰਦੀ। ਜਿੱਥੇ ਪ੍ਰਮਾਤਮਾ ਦੀ ਕਿਰਪਾ ਨਾਲ ਸੰਤੋਖ ਹੋਵੇ, ਸਬਰ ਹੋਵੇ ਤੇ ਅੰਦਰ ਦੀ ਸਮਦ੍ਰਿਸ਼ਟੀ ਹੋਵੇ, ਉਹ ਬੰਦਾ ਸ਼ੁਕਰਾਨਾ ਕਰਦਾ। ਆਓ ਥੋੜੇ ਜਿਹੇ ਬਚਨ ਆਪਾਂ ਬਾਣੀ ਚੋਂ ਪਹਿਲਾਂ ਲਈਏ। ਸੁਖਮਨੀ ਸਾਹਿਬ ਦੀ ਉਦਾਹਰਨ ਬਾਬਾ ਜੀ ਨੇ ਦੇ ਕੇ ਗਏ ਜੀ। ਮੈਂ ਉਸ ਦਿਨ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਸਥਾਨ ਤੇ ਜੋ ਭਾਈ ਸਾਹਿਬ ਢਾਡੀ ਦਰਬਾਰ ਕਰਾਉਂਦੇ, ਆਪ ਸੰਗਤ ਦੀ ਪ੍ਰੇਰਣਾ ਨਾਲ ਕੈਨੇਡਾ ਤੋਂ ਆਏ ਹੋਏ ਪਰਿਵਾਰ ਦੇ ਉਦਮ ਸਦਕਾ, ਉੱਥੇ ਵੀ ਮੈਂ ਇੱਕ ਅਰਜ਼ ਕੀਤੀ ਸੀ ਜੀ ਕਿ ਜਿਹੜੀ ਸੁਖਮਨੀ ਸਾਹਿਬ ਜੀ ਦੀ ਬਾਣੀ ਹੈ ਨਾ, ਬਾਣੀ ਤਾਂ ਸਾਰਾ ਮਿਸ਼ਰੀ ਦਾ ਪਹਾੜ ਹੈ। ਆਪ ਜੀ ਕਿਤੋਂ ਵੀ ਚੱਖੋਗੇ ਇਹਦੇ ਵਿੱਚ ਮਿਠਾਸ ਹੀ ਮਿਠਾਸ ਹੈ। ਪਰ ਸੱਚ ਹੈ ਕਿ ਜਿਹੜੀ ਸੁਖਮਨੀ ਸਾਹਿਬ ਜੀ ਦੀ ਪਵਿੱਤਰ ਬਾਣੀ ਹੈ, ਜਦੋਂ ਆਪਾਂ ਇਸ ਬਾਣੀ ਦਾ ਪਾਠ ਕਰਨੇ ਆ, ਇਹਦੇ ਵਿੱਚ ਧੁਰ ਮਨ ਨੂੰ ਅੰਦਰੋਂ ਸਕੂਨ ਮਿਲਦਾ ਹੈ। ਸੁਖਮਨੀ ਦੇ ਲਫ਼ਜ਼ੀ ਅਰਥ ਵੀ ਇਹ ਨੇ ਕਿ ਜੋ ਮਨ ਨੂੰ ਸੁੱਖ ਦੇਣ ਵਾਲੀ ਹੈ, ਮਨ ਨੂੰ ਸਕੂਨ ਦੇਣ ਵਾਲੀ ਹੈ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ ਬੇਅੰਤ, ਮੈਂ ਕਹਿੰਦਾ ਸੁਖਮਨੀ ਸਾਹਿਬ ਵਿੱਚ ਇੰਨਾ ਕੁ ਸ਼ੁਕਰਾਨਾ ਕੀਤਾ ਗਿਆ ਕਿ ਅਸੀਂ ਗੁਰੂ ਅਰਜਨ ਦੇਵ ਜੀ ਤੋਂ ਕੁਰਬਾਨ ਜਾਈਏ। ਬਾਬਾ ਜੀ ਨੇ ਇੱਕ ਪਦਾ ਹੁਣੇ ਪੜ੍ਹਿਆ, ਰਮਈਆ ਕੇ ਗੁਣ ਚੇਤ ਪੁਰਾਨੀ। ਸਤਿਗੁਰਾਂ ਨੇ ਦੋ ਬਚਨ ਜਿਹੜੇ ਮੈਂ ਸਾਂਝੇ ਕਰਨੇ ਨੇ। ਸ਼ਿਕਵੇ ਕਰਨ ਵਾਲਾ ਬੰਦਾ ਜੋ ਪ੍ਰਾਪਤ ਹੈ ਉਹਦੇ ਵੱਲ ਨਹੀਂ ਦੇਖਦਾ, ਜੋ ਇਹ ਪ੍ਰਾਪਤ ਹੈ ਨਹੀਂ ਮਿਲਿਆ ਉਹਦੇ ਸੰਬੰਧੀ ਅੰਦਰੋਂ ਕਲਪੀ ਜਾਂਦਾ। ਸ਼ੁਕਰਾਨਾ ਕਰਨ ਵਾਲਾ ਜੋ ਕੁਝ ਮਿਲ ਗਿਆ ਹੈ ਉਹ ਵੀ ਆਪਣਾ ਹੱਕ ਨਾ ਜਾਣ ਕੇ ਕਰਤਾਰ ਦੀ ਦਾਤ ਸਮਝ ਕੇ ਉਹਦੇ ਸਾਹਮਣੇ ਰੱਖ ਕੇ ਕਹਿੰਦਾ ਹੈ ਕਿ ਮੈਂ ਇਸ ਦੇ ਲਾਇਕ ਨਹੀਂ। ਸ਼ੁਕਰ ਕਰਨ ਵਾਲੇ ਨੂੰ ਰੱਬ ਅੱਗੇ ਨਾਲੋਂ ਦਸ ਗੁਣਾ ਭਾਗ ਲਾਉਂਦਾ ਹੈ। ਪਰ ਯਾਦ ਰੱਖਿਓ, ਸ਼ਿਕਵੇ ਰੱਖਣ ਕਰਨ ਵਾਲਾ ਬੰਦਾ ਕਦੀ ਰੱਬ ਦੀ ਖੁਸ਼ੀ ਨਹੀਂ ਲੈ ਸਕਦਾ। ਆ ਦੋ ਪਾਠ ਕਰੀਏ। ਪਹਿਲਾਂ ਤਾਂ ਸ਼ਿਕਵਾ, ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬੇਖੋਟ ਗਵਾਵੈ। ਇਹ ਹੈ ਸ਼ਿਕਵਾ ਕਿ ਦਸ ਵਸਤੂਆਂ ਪ੍ਰਮਾਤਮਾ ਨੇ ਦੇ ਦਿੱਤੀਆਂ, ਦਸ ਚੀਜ਼ਾਂ ਦੇ ਦਿੱਤੀਆਂ। ਮੰਨ ਲਓ ਇਹਦੇ ਵਿੱਚ ਕਈ ਸਾਡੇ ਵਿਦਵਾਨ ਕਹਿੰਦੇ ਦਸਾਂ ਦਵਾਰਿਆਂ ਵਾਲਾ ਸਰੀਰ, ਪਰ ਅਸਲ ਇਹ ਵੀ ਅਰਥ ਕਰਦੇ ਆ ਕਿ ਬਾਹਰ ਮੁਖੀ ਦੇਖੀਏ ਕਿੰਨੀਆਂ ਦਾਤਾਂ ਪਾਰ ਬ੍ਰਹਮ ਪਰਮੇਸ਼ਵਰ ਨੇ ਦੇ ਦਿੱਤੀਆਂ। ਤੇ ਮਹਾਰਾਜ ਕਹਿੰਦੇ ਦਸ ਚੀਜ਼ਾਂ ਮਿਲ ਗਈਆਂ, ਜਿਹਨੂੰ ਦੁਨਿਆਵੀ ਅਰਥ ਵੀ ਕਰੋ, ਘਰ ਮਿਲ ਗਿਆ, ਪਰਿਵਾਰ ਮਿਲ ਗਿਆ, ਰੁਤਬਾ ਮਿਲ ਗਿਆ, ਪੈਸੇ ਮਿਲ ਗਏ, ਦਸ ਚੀਜ਼ਾਂ ਦੁਨਿਆਵੀ ਮਿਲ ਗਈਆਂ। ਇੱਕ ਚੀਜ਼ ਨਹੀਂ ਮਿਲੀ ਜਿਹੜੇ ਮੇਰੇ ਗਵਾਂਢੀ ਦੇ ਕੋਲ ਹੈ, ਜਿਹੜੇ ਮੇਰੇ ਰਿਸ਼ਤੇਦਾਰਾਂ ਦੇ ਕੋਲ ਹੈ। ਫਿਰ ਮਹਾਰਾਜ ਕਹਿੰਦੇ ਉਹ ਦਸ ਚੀਜ਼ਾਂ ਚੇਤੇ ਨਹੀਂ, ਜਿਹੜੀ ਨਹੀਂ ਮਿਲੀ ਉਹਦੇ ਸੰਬੰਧੀ ਬੰਦਾ ਸਿਰਫ ਦਿਨ ਰਾਤ ਸ਼ਿਕਵੇ ਕਰੀ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਸ਼ਿਕਵੇ ਕਰਨ ਵਾਲਿਆ ਜੇ ਉਹ ਪਹਿਲੀਆਂ ਵੀ ਦਸ ਖੋਹ ਲੈ ਫਿਰ ਕੀ ਕਰੇਗਾ? ਮਹਾਰਾਜ ਜੀ ਦਾ ਬਚਨ ਹੈ ਕਿ ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬੇਖੋਟ ਗਵਾਵੈ, ਏਕ ਭੀ ਨਾ ਦੇ। ਪਿਆਰਿਆ ਕਾਹਦਾ ਸ਼ਿਕਵੇ ਕਰਨਾ? ਏਕ ਭੀ ਨਾ ਦੇ, ਦਸ ਭੀ ਹਿਰ ਲੈ, ਤਉ ਮੂੜਾ ਕਹੋ ਕਹਾਂ ਕਰੇ। ਫਿਰ ਮੂਰਖ ਬੰਦਿਆ ਕੀ ਕਰੇਗਾ? ਹੁਣ ਜਿਹੜਾ ਸ਼ੁਕਰਾਨਾ ਕਰਦਾ ਹੈ ਉਹਦੇ ਬਾਰੇ ਮਹਾਰਾਜ ਕਹਿੰਦੇ ਆ ਕਿ ਜਿਸ ਕੀ ਬਸਤ ਤਿਸ ਆਗੈ ਰਾਖੈ, ਜਿਸ ਕਰਤਾਰ ਨੇ ਵਸਤੂ ਦਿੱਤੀ ਉਹਦੇ ਸਾਹਮਣੇ ਰੱਖ ਕੇ ਅਰਦਾਸ ਕਰ ਰਿਹਾ। ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗਨ। ਪਿਆਰਿਓ ਸ਼ੁਕਰਾਨੇ ਚ ਬਰਕਤ ਹੈ ਕਿ ਪ੍ਰਮਾਤਮਾ ਉਸ ਤੋਂ ਚਾਰ ਗੁਣਾ ਹੋਰ। ਫਿਰ ਗੱਲ ਧਿਆਨ ਨਾਲ ਸੁਣਿਓ, ਮੈਂ ਰਿਪੀਟ ਕਰਨ ਲੱਗਾ ਪ੍ਰਮਾਣ। ਮਹਾਰਾਜ ਕਹਿੰਦੇ ਏਕ ਭੀ ਨਾ ਦੇ, ਦਸ ਭੀ ਹਿਰਲੇ। ਸ਼ਿਕਵੇ ਕਰਨ ਵਾਲਾ ਜੋ ਕੁਝ ਮਿਲਿਆ ਉਹ ਵੀ ਗਵਾ ਬੈਠਦਾ ਹੈ, ਤੇ ਸ਼ੁਕਰਾਨਾ ਕਰਨ ਵਾਲਾ ਉਹਨੂੰ ਮਹਾਰਾਜ ਕਹਿੰਦੇ ਨੇ ਉਸ ਤੇ ਚੌਗਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਪਰਮਾਤਮਾ ਆਪਣੇ ਸੇਵਕ ਤੇ ਸਦਾ ਦਿਆਲੂ ਹੈ।